ਕੋਈ ਵਿਚਾਰਾ ਪੱਗ ਵਾਲਾ ਕੋਈ ਸਿੱਖ ਆ ਵੀ ਜਿਹਨੇ ਆਪਣੇ ਸਿਰ 'ਤੇ ਪੱਗ ਬੰਨ੍ਹੀ ਆ, ਉਹ ਵੈਸੇ ਹੀ ਇਹਨਾਂ ਨੂੰ ਬੜਾ ਚੁੱਭ ਰਿਹਾ ਆ। ਜਿਵੇਂ ਆ ਹੁਣ ਪਿਛਲੇ ਦਿਨਾਂ ਦੇ ਵਿੱਚ ਬਾਲੀਵੁੱਡ ਦੇ ਵਿੱਚ ਦਲਜੀਤ ਦਾ ਮੁੱਦਾ ਛਿੜਿਆ ਹੋਇਆ ਆ ਵੀ ਉਹਦੇ ਬਾਬਤ ਬੜਾ ਕੁਛ ਉਹਨੂੰ ਕਿ ਪਹਿਲਾਂ ਹੀ ਸਾਜ਼ਿਸ਼ਾਂ ਤਾਂ ਪਹਿਲਾਂ ਹੀ ਹੁੰਦੀਆਂ ਆ ਰਹੀਆਂ ਵੀ ਜਿਹਨੇ ਦਸਤਾਰ ਸਜਾਈ ਆ ਉਹਨੂੰ ਪਹਿਲਾਂ ਤੋਂ ਹੀ ਆਤੰਕਵਾਦੀ ਉਗਰਵਾਦੀ ਤੱਕ ਕਿਹਾ ਜਾਂਦਾ ਆ, ਤੇ ਹੁਣ ਵੀ ਉਹਦੇ ਬਾਬਤ ਬੜਾ ਕੁਛ ਬੜੀ ਨਫ਼ਰਤ ਫੈਲਾਈ ਜਾ ਰਹੀ ਹੈ। ਤੇ ਉਸ ਮੁੱਦੇ 'ਤੇ ਜੇ ਤੁਸੀਂ ਆਪਣੇ ਵਿਚਾਰ ਦੇਣੇ ਚਾਹੋ।
ਬਿਲਕੁਲ ਜੀ, ਹਾਂਜੀ, ਤੁਸੀਂ ਸਵਾਲ ਕੀਤਾ। ਦਾਸ ਦਾ ਇੱਕ ਯਤਨ ਹੁੰਦਾ, ਦਾਸ ਕਥਾ ਦੇ ਵਿੱਚ ਵੀ ਕਈ ਸਾਲਾਂ ਤੋਂ ਬੋਲਦਾ, ਕਿਉਂਕਿ ਅਸੀਂ ਲੱਚਰਤਾ ਨਾਲ ਸਹਿਮਤ ਨਹੀਂ, ਗੰਦੇ ਗੀਤਾਂ ਦੇ ਨਾਲ ਔਰ ਗੰਦੀਆਂ ਫਿਲਮਾਂ ਜਿਹੜੀਆਂ ਬਣ ਰਹੀਆਂ, ਕਿਉਂਕਿ ਇਹ ਅੱਜ ਲੱਚਰਤਾ ਹੁਣ ਸੋਸ਼ਲ ਮੀਡੀਆ 'ਤੇ ਕਿੰਨੀ ਆ ਰਹੀ, ਕਿਉਂਕਿ ਇਹ ਬੱਚੇ ਜਿਹੜੇ ਨੇ ਉਹਨਾਂ 'ਤੇ ਬਹੁਤ ਮਾੜੇ ਅਸਰ ਪੈ ਰਹੇ ਨੇ।
ਹੂੰ। ਹਾਂ ਬਿਲਕੁਲ ਜੀ। ਹੂੰ।
ਤਾਂ ਮੈਂ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ, ਪਰ ਜਦੋਂ ਕਿਸੇ ਨਾਲ ਧੱਕਾ ਹੋਵੇ,
ਹੂੰ।
ਕਿਸੇ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾਵੇ, ਕਿਸੇ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਗੁਰੂ ਸਾਹਿਬਾਂ ਨੇ ਜੋ ਸਾਨੂੰ ਸਿਧਾਂਤ ਫਲਸਫਾ ਬਖਸ਼ਿਆ ਨਾ ਵੀ ਤੁਸੀਂ ਖੜ੍ਹਨਾ ਕਿੱਧਰ, ਜਿਹਦੇ 'ਤੇ ਅੱਤਿਆਚਾਰ ਜ਼ੁਲਮ ਹੋ ਰਿਹਾ, ਅਸੀਂ ਉਹਦੇ ਵਾਲੇ ਪਾਸੇ ਖੜ੍ਹਨਾ।
ਹੂੰ। ਹੂੰ।
ਠੀਕ ਹੈ, ਭਾਵੇਂ ਅਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ, ਪਰ ਅੱਜ ਦਲਜੀਤ ਸਿੰਘ ਦੇ ਨਾਲ ਧੱਕਾ ਹੋ ਰਿਹਾ, ਜਿਹੜਾ ਉੱਤੇ ਅੱਤਿਆਚਾਰ ਜਾਂ ਨੂੰ ਟਾਰਗੇਟ ਬਣਾ ਕੇ ਕਿਸੇ ਤਰ੍ਹਾਂ, ਜਿਵੇਂ ਉਹਨਾਂ ਨੇ ਜੇ ਗੱਲ ਆਪਾਂ, ਕਿਉਂਕਿ ਇਹ ਦਸਤਾਰ ਤਾਂ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਅਤੇ ਦਸਤਾਰ ਦਾ ਬਹੁਤ ਵੱਡਾ ਨਾਮ ਹੈ।
ਹੂੰ।
ਇਹ ਵੀ ਜੇ ਆਪਾਂ ਗੱਲ ਕਹੀਏ ਵੀ ਕਿਸੇ ਗਾਇਕ ਨੇ ਹੀ ਇਸ ਨੂੰ ਪ੍ਰਚਲਿਤ ਕੀਤਾ ਤਾਂ ਉਹ ਵੀ ਕਹਿਣਾ ਸਾਡੇ ਵਾਸਤੇ ਠੀਕ ਨਹੀਂ ਹੋਏਗਾ, ਪਰ ਉਹਨੇ ਯਤਨ ਜਿਹੜਾ ਉਹ ਕੀਤਾ ਹੈ, ਅਤੇ ਕਿਉਂਕਿ ਫਰਜ਼ ਸਾਡਾ ਸਾਰਿਆਂ ਦਾ ਬਣਦਾ, ਜੋ ਗੁਰੂ ਸਾਹਿਬ ਜੀ ਦਾ ਫਲਸਫਾ ਸਿਧਾਂਤ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਦੁਨੀਆ ਤੱਕ ਲੈ ਕੇ ਜਾਣਾ।
ਹਾਂ ਬਿਲਕੁਲ ਜੀ, ਬਿਲਕੁਲ। ਹੂੰ। ਹੂੰ।
ਠੀਕ ਹੈ, ਦਰਜਾ ਬਦਰਜਾ ਹਰ ਬੰਦੇ ਦਾ ਸਤਿਕਾਰ ਹੈ, ਪਰ ਅੱਜ ਦਲਜੀਤ ਸਿੰਘ 'ਤੇ ਧੱਕਾ ਹੋ ਰਿਹਾ।
ਕਿਉਂਕਿ ਭਾਵੇਂ ਉਹ ਉਹਨਾਂ ਦੇ ਵਿਚਾਰਧਾਰਾ ਨਾਲ ਆਪਣੀ ਕੋਈ ਸਹਿਮਤੀ ਨਾ ਹੋਏ, ਪਰ ਧੱਕੇ ਦੇ ਖਿਲਾਫ ਤਾਂ।
ਹਾਂ, ਪਰ ਅਸੀਂ ਖੜ੍ਹਨਾ ਉਹਦੇ ਵੱਲ, ਕਿਉਂਕਿ ਉਹਦੇ 'ਤੇ ਅੱਜ ਅਸੀਂ ਮਜ਼ਲੂਮ ਵਾਲੇ ਪਾਸੇ ਖੜ੍ਹਨਾ, ਜਾਬਰ ਵਾਲੇ ਪਾਸੇ ਨਹੀਂ ਖੜ੍ਹਨਾ।
ਹੂੰ। ਸਿਧਾਂਤ ਵੀ ਇਹੀ ਰਿਹਾ ਗੁਰੂ ਸਾਹਿਬ।
ਇਹ ਸਾਡਾ ਸਿਧਾਂਤ ਹੈ।
ਹੂੰ। ਇਹ ਵਾਕਈ ਸਾਜ਼ਿਸ਼ ਹੈ ਕੋਈ, ਕਿਉਂਕਿ ਜਦੋਂ ਆਪਾਂ ਉਹਦੇ ਵੱਲ ਵੇਖਦੇ ਹਾਂ ਦਲਜੀਤ, ਉਹਨੇ ਜਦੋਂ ਕਿਸਾਨੀ ਸੰਘਰਸ਼ ਹੋਇਆ ਤੇ ਉਹਦੇ 'ਚ ਹਾਜ਼ਰੀ ਭਰੀ, ਤੇ 84 ਦਾ ਜਿਹੜਾ ਕਤਲੇਆਮ ਸੀਗਾ ਉਹਨੂੰ ਉਹਨੇ ਵੱਡੇ ਪੱਧਰ 'ਤੇ ਵੱਡੀਆਂ ਸਟੇਜਾਂ 'ਤੇ ਜਾ ਕੇ ਚੁੱਕਿਆ। ਉਹਦੇ ਵੱਲੋਂ ਵਾਰ-ਵਾਰ ਇਹ ਯਤਨ ਹੁੰਦੇ ਰਹੇ ਆ, ਤੇ ਮੇਰੇ ਹਿਸਾਬ ਨਾਲ ਤਾਂ ਕਰਕੇ ਹੀ ਉਹਨੂੰ ਟਾਰਗੇਟ ਕੀਤਾ ਜਾ ਰਿਹਾ।
ਹਾਂ ਬਿਲਕੁਲ।
ਤੇ ਫਿਰ ਦੂਜੀ ਗੱਲ ਗਿਆਨੀ ਜੀ, ਇੱਕ ਫਿਲਮ ਉਹਨਾਂ ਦੀ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਤੇ ਬਣੀ ਹੈ ਤੇ ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ।
ਬਿਲਕੁਲ ਬਿਲਕੁਲ, ਵਧੀਆ ਫਿਲਮਾਂ ਉਹਨਾਂ ਨੇ ਜਿਹੜੀਆਂ ਧਾਰਮਿਕ ਬਣਾਈਆਂ ਨੇ।
ਹਾਂਜੀ।
ਇਹ ਖਾਲੜਾ ਜੀ ਤੇ ਜਿਹੜੀ ਫਿਲਮ ਬਣੀ ਉਹ 'ਤੇ ਰੋਕ ਲੱਗੀ, ਕਿਉਂਕਿ ਕਾਰਨ ਤਾਂ ਫਿਰ ਇਹੀ ਹੈ ਨਾ ਕਿਸੇ।
ਵੀ ਚਲੋ ਉਹਦੇ ਤੇ ਮੈਂ ਮੰਨਣਾ ਵੀ ਤੁਹਾਡੇ ਕੋਲ ਚਲੋ ਉਹ ਤੇ ਤੁਸੀਂ ਉਹਨੂੰ ਟਾਰਗੇਟ ਕਰ ਰਹੇ ਹੋ, ਪਰ ਜਿਹੜੀ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਉੱਤੇ ਜਿਹੜੀ ਫਿਲਮ ਬਣੀ ਹੈ ਫਿਰ ਉਹਨੂੰ ਕਿਉਂ ਨਹੀਂ ਰਿਲੀਜ਼ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ, ਕਿਸੇ ਨਾ ਕਿਸੇ ਬਹਾਨੇ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਹੁੰਦੀਆਂ ਨੇ ਉਹ ਟਾਰਗੇਟ, ਜਦੋਂ ਕੋਈ ਸਮਾਂ ਬਣਦਾ ਅਤੇ ਅੱਜ ਉਹ ਸਮਾਂ ਕਿਸੇ ਨੇ ਬਹਾਨਾ ਬਣਾ ਕੇ, ਅਤੇ ਮੇਰੇ ਹਿਸਾਬ ਨਾਲ ਵੀ ਕਲਾਕਾਰ, ਉਹ ਕਲਾਕਾਰ ਪਹਿਲਾਂ ਵੀ ਇੱਥੇ ਕੰਮ ਕਰਦੇ, ਇੱਧਰ ਦੇ ਉੱਧਰ ਜਾ ਕੇ ਕੰਮ ਕਰਦੇ ਨੇ।
ਹੂੰ। ਹਾਂਜੀ। ਹੂੰ।
ਵਿਦੇਸ਼ਾਂ ਤੋਂ ਹੋਰ ਵੀ ਸਾਡੇ ਜਿਹੜੇ ਕਲਾਕਾਰ ਹੋਣਗੇ ਬਹੁਤ, ਜਿਹੜੇ ਸਾਡੇ ਇੱਥੇ ਆਣ ਕੇ ਕੰਮ ਕਰਦੇ ਹੋਣਗੇ, ਉਹ ਫਿਲਮਾਂ ਦੇ ਵਿੱਚ ਕੰਮ ਕਰਦੇ ਹੋਣਗੇ, ਤਾਂ ਸਾਡਾ ਵਪਾਰ ਵੀ ਹੋ ਸਕਦਾ, ਉਹ ਸਾਰੇ ਦੇਸ਼ਾਂ ਨਾਲ ਚੱਲਦਾ ਹੀ ਹੈ।
ਬਿਲਕੁਲ ਜੀ, ਬਿਲਕੁਲ। ਹੂੰ। ਬਿਲਕੁਲ ਚੱਲਦਾ। ਕਈ ਸਾਡੇ ਕਈ ਜਿੱਦਾਂ
ਹਾਂ, ਪਾਕਿਸਤਾਨ ਦੀ ਟੀਮ ਜਿਹੜੀ ਹੈ ਜੀ ਉਹ ਵੀ ਆਉਂਦੀ ਰਹੀ ਹੈ, ਕਬੱਡੀ ਦੀ ਟੀਮ ਵੀ ਇੱਥੇ ਆਉਂਦੀ ਰਹੀ ਹੈ, ਜਾਂ ਹਾਕੀ ਦੀ ਟੀਮ ਵੀ ਇੱਥੇ ਆਉਂਦੀ ਰਹੀ ਹੈ।
ਹਾਂ ਬਿਲਕੁਲ ਜੀ। ਜਾਂ ਤਾਂ ਫਿਰ ਜਾਂ ਤਾਂ ਗਿਆਨੀ ਜੀ ਫਿਰ ਇੱਦਾਂ ਹੋਏ ਵੀ ਜਾਂ ਤਾਂ ਫਿਰ ਬਿਲਕੁਲ ਸਭ ਕੁਝ ਬੰਦ ਹੋਣਾ ਚਾਹੀਦਾ ਵੀ।
ਹਾਂ, ਨਹੀਂ ਠੀਕ ਹੈ, ਇਹੋ ਜਿਹੇ ਮਾਹੌਲ ਨਹੀਂ ਪੈਦਾ ਹੋਣੇ ਚਾਹੀਦੇ। ਅਸੀਂ ਤਾਂ ਕਹਿੰਦੇ ਵੀ ਸਾਰੇ ਮਹਾਰਾਜ ਕਿਰਪਾ ਕਰੇ ਸਾਰਿਆਂ 'ਤੇ, ਜਗਤ ਜਲੰਧਰ ਰੱਖ ਲਾ ਆਪਣੀ ਕਿਰਪਾ ਧਾਰ। ਇਹੋ ਜਿਹੇ ਵਾਦ ਵਿਵਾਦ ਨਹੀਂ ਹੋਣੇ ਚਾਹੀਦੇ, ਕਿਉਂਕਿ ਉਹਦੇ ਵਿੱਚ ਨੁਕਸਾਨ ਹੈ।
ਹਾਂ ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਅਤੇ ਸਭਨਾਂ ਨੂੰ ਮਿਲ ਕੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ, ਏਕ ਪਿਤਾ ਏਕ ਸਿੱਖ ਹਮ ਬਾਰਕ, ਸਿੱਖ ਦੇ ਵਾਸਤੇ ਕੋਈ ਨਾ ਕੋਈ ਵੈਰੀ ਨਹੀਂ ਬੇਗਾਨਾ, ਸਗਲ ਸਾਹਨ ਕੋ ਬਨ ਆਈ।
ਹੂੰ ਹੂੰ।
ਅਤੇ ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਸਰਕਾਰਾਂ ਦੇ ਵਿੱਚ ਵੀ ਇਹੋ ਜਿਹੇ, ਦੇਸ਼ਾਂ ਵਿਦੇਸ਼ਾਂ ਵਿੱਚ ਇਹੋ ਜਿਹੇ ਆਪਸ ਵਿੱਚ ਮਤਭੇਦ ਜਾਂ ਵਾਦ ਵਿਵਾਦ ਨਹੀਂ ਹੋਣੇ ਚਾਹੀਦੇ, ਕਿਉਂਕਿ ਸਾਰੇ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ।
ਬਿਲਕੁਲ ਨਹੀਂ ਹੋਣੇ ਚਾਹੀਦੇ, ਬਿਲਕੁਲ। ਹੂੰ
ਅਤੇ ਇਹੋ ਜਿਹੇ ਝਗੜਿਆਂ ਦੇ ਵਿੱਚ ਆਮ ਲੋਕ ਜਿਹੜੇ ਨੇ ਉਹ ਬਹੁਤ ਪਰੇਸ਼ਾਨ ਹੁੰਦੇ ਨੇ। ਕੁਝ ਗਲਤ ਅਨਸਰ ਹੁੰਦੇ ਨੇ, ਉਹਨਾਂ ਦਾ ਖਿਆਲ ਕਰਨਾ ਜ਼ਰੂਰੀ ਹੈ।
ਹੂੰ। ਹਾਂ, ਜਿਨ੍ਹਾਂ ਵੱਲੋਂ ਨਫ਼ਰਤ ਫੈਲਾਈ ਜਾਂਦੀ ਹੈ, ਜਾਣ ਬੁੱਝ ਕੇ ਨਫ਼ਰਤ ਫੈਲਾਈ ਜਾਂਦੀ ਹੈ।
ਨਫ਼ਰਤ ਫੈਲਾਈ ਜਾਂਦੀ ਹੈ, ਹਾਂ, ਉਹੋ ਜਿਹੇ ਬੰਦਿਆਂ ਨੂੰ ਸਜ਼ਾ ਜਿਹੜੀ ਉਹ ਜ਼ਰੂਰ ਦੇਣੀ ਚਾਹੀਦੀ ਹੈ। ਨਫ਼ਰਤ ਜਿਹੜੇ ਇਨਸਾਨੀਅਤ ਦੇ ਦੁਸ਼ਮਣ ਨੇ, ਉਹ ਭਾਵੇਂ ਕਿਸੇ ਵੀ ਦੇਸ਼ ਦਾ ਹੋਵੇ, ਜਿਹੜਾ ਇਨਸਾਨੀਅਤ ਦਾ ਦੁਸ਼ਮਣ ਹੈ ਉਹਨੂੰ ਸਜ਼ਾ ਬਹੁਤ ਜਲਦੀ ਅਤੇ ਜ਼ਰੂਰੀ ਮਿਲਣੀ ਚਾਹੀਦੀ ਹੈ।
ਉਹਨਾਂ ਨੂੰ। ਹੂੰ
ਪਰ ਆਮ ਲੋਕ ਜਿਹੜੇ ਪਬਲਿਕ, ਕੋਈ ਆਪਣੀ ਮਿਹਨਤ ਕਰਕੇ ਆਪਣਾ ਪਰਿਵਾਰ ਪਾਲ ਰਿਹਾ, ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਹੂੰ।
ਸੋ ਇਹੋ ਜਿਹੇ ਵਾਦ ਵਿਵਾਦ ਨਹੀਂ ਹੋਣੇ ਚਾਹੀਦੇ। ਸੋ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰ।